ਲਓ ਜੀ ਦੋਸਤੋ, ਅਸੀਂ ਮੈਡੀਕਲ ਤੇ ਆਏ ਆ। ਬਾਈ ਜੀ ਨੂੰ ਤੁਸੀਂ ਜਾਣਦੇ ਹੋਵੋਗੇ, ਜਿਹੜੇ ਆ ਇੱਧਰਲੇ ਏਰੀਆ ਵਾਲੇ ਨੇ ਸਾਰੇ। ਇਹਨਾਂ ਨੇ ਘਰ ਦਾ ਆਹ ਤੇਲ ਤੇ ਸ਼ੈਂਪੂ ਤਿਆਰ ਕਰਾਇਆ, ਜਿਹੜੇ ਵੀਰਾਂ ਦੇ ਵਾਲ ਝੜਦੇ ਆ। ਕਾਲੇ ਤਾਂ ਚਲੋ ਜੇ ਛੋਟੀ ਉਮਰ ਤੋਂ ਬੱਚਾ ਲਾਉਣਾ ਸ਼ੁਰੂ ਕਰੇ ਤਾਂ ਹੋ ਸਕਦਾ ਕਾਲੇ ਵੀ ਹੋ ਜਾਣ, ਨਹੀਂ ਅੱਜ ਕੱਲ੍ਹ ਗੰਜਾਪਣ ਇਹ ਆਮ ਬਿਮਾਰੀ ਹੋ ਗਈ ਘਰ ਘਰ 'ਚ। ਇਹਨਾਂ ਨੇ ਆਪਾਂ ਇਹਨਾਂ ਤੋਂ ਦਵਾਈ ਲੈ ਕੇ ਜਾਂਦੇ ਆ, ਬਹੁਤ ਇਹ ਸਾਡੇ ਜਿਹੜੇ ਐਨ ਜੀ ਓ ਦੇ ਵਿੱਚ ਇਹਨਾਂ ਦੀ ਹੈਲਪ ਆ, ਬਹੁਤ ਘੱਟ ਰੇਟ ਤੇ ਦਵਾਈ ਲਾਉਂਦੇ ਆ। ਤੇ ਵੀਰ ਦਵਿੰਦਰ ਕਹਿੰਦਾ ਕਹਿੰਦਾ ਵੀ ਅਸੀਂ ਆਹ ਸ਼ੈਂਪੂ ਵੀ ਜਿਹੜਾ ਤਿਆਰ ਕੀਤਾ, ਇਹਨੂੰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਅਸੀਂ ਕੋਈ ਨਾ ਕੋਈ ਜਦੋਂ ਵੀ ਵੀਡੀਓ ਪਾਉਂਦੇ ਆ ਤਾਂ ਨੌਲੇਜ ਵਾਲੀ ਹੁੰਦੀ ਆ, ਆਪਾਂ ਕੋਈ ਅਬਲਾ ਤਬਲਾ ਜਾਂ ਗੰਦ ਮੰਦ ਨਹੀਂ ਪਾਉਂਦੇ। ਮੈਨੂੰ ਇਹ ਚੰਗੀ ਲੱਗੀ ਗੱਲ, ਤਾਂ ਮੈਂ ਕਿਹਾ ਵੀ ਇਹ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੀਦੀ ਹੈ। ਇੱਕ ਵਾਰ ਇਹਨੂੰ ਜ਼ਰੂਰ ਵਰਤਿਓ। ਬਾਕੀ ਮੈਂ ਤੁਹਾਨੂੰ ਨਾਲ ਦੀ ਨਾਲ ਦੱਸਦਾ ਵੀ ਕੀ ਕੀ ਹੈ। ਆਹ ਕੀ ਹੈ ਦਵਿੰਦਰ?
ਇਹ ਸ਼ੈਂਪੂ ਹੈ ਜੀ ਆਪਣਾ।
ਇਹ ਆ ਗਿਆ ਜੀ ਸ਼ੈਂਪੂ, ਤੇ ਇੱਕ ਆਹ ਜਿਹੜਾ ਤੇਲ ਆ, ਆਹ ਇਹਦਾ ਨਾਮ ਹੈ।
ਹਾਂਜੀ। ਇਹ ਤੇਲ ਹੈ।
ਇਹ ਆਪਦਾ ਇਹਨਾਂ ਦਾ ਆਪਦਾ ਤਿਆਰ ਕਰਾਇਆ ਸਾਰੀਆਂ ਚੀਜ਼ਾਂ ਸਪੈਸ਼ਲ, ਮਤਲਬ ਇਹਨਾਂ ਤੋਂ ਸ਼ੁਰੂ ਹੋਇਆ ਹੈ, ਹੋਰ ਨਹੀਂ ਕਿਤੋਂ ਇਹ ਆਮ ਜੇ ਇਹ ਮਿਲਣਾ punjab ਦੇ ਵਿੱਚੋਂ।
ਹਾਂਜੀ। ਹਾਂਜੀ ਹਾਂ। ਹਾਂਜੀ। ਮੈਂ ਇਸੇ ਮਹੀਨੇ ਸ਼ੁਰੂਆਤ ਕਰੀ।
ਤੇ ਆਹ ਮਹੀਨੇ, ਐਸੇ ਮਹੀਨੇ ਐਸੇ ਮਹੀਨੇ ਇਹਨਾਂ ਨੇ ਸ਼ੁਰੂਆਤ ਕਰੀ ਆ।
ਹਾਂਜੀ ਹਾਂ। ਹਾਂਜੀ।
ਆ ਨਾਲ ਦੀ ਨਾਲ ਦੱਸੀ ਕਰਾਂਗੇ, ਬੋਲ ਕੇ ਦੱਸ ਦੇ।
ਇਹ ਇਹ ਕੈਪਸੂਲ ਨੇ ਜੇ ਵਾਲ ਝੜਦੇ ਹੋਣ ਤੇ ਜੇ ਕਿਸੇ ਦੇ ਵਾਲ ਚਿੱਟੇ ਨੇ ਹੋਣ।
ਆਹ ਦੇਖੋ ਜੀ, ਆਹ ਕੈਪਸੂਲ ਨੇ, ਇਹ ਵੀ ਵਾਲ ਝੜਨ ਦੇ ਵਿੱਚ ਜਾਂ ਗੰਜੇਪਨ ਦੇ ਵਿੱਚ
ਜੇ ਪਹਿਲਾਂ ਕਿਸੇ ਦੇ ਵਾਲ ਜਿਵੇਂ ਘੱਟ ਉਮਰ 'ਚ ਚਿੱਟੇ ਹੋ ਜਾਂਦੇ ਨੇ, ਉਹਦਾ ਵੀ ਫਾਇਦਾ ਕਰਦੇ ਨੇ।
ਇਹ ਜੇ ਘੱਟ ਉਮਰ ਦੇ ਵਿੱਚ ਜਲਦੀ ਚਿੱਟੇ ਹੋ ਜਾਣ, ਛੋਟੇ ਬੱਚਿਆਂ ਨੂੰ ਇਹ ਕੰਮ ਕਰਦਾ ਵਾ। ਤੇ ਆਹ ਜਿਹੜਾ ਆਪਾਂ ਰੂਟੀਨ ਦੇ ਵਿੱਚ ਤੇਲ ਲਾਉਂਦੇ ਆ, ਇਹ ਆਪਣਾ ਰੂਟੀਨ ਦੇ ਵਿੱਚ ਲਾਉਣ ਵਾਲਾ ਤੇਲ ਆ, ਤੇ ਆਹ ਸ਼ੈਂਪੂ ਆ।
ਹਾਂਜੀ। ਹਾਂਜੀ। ਹਾਂਜੀ।
ਇਹਨੂੰ ਇੱਕ ਵਾਰ ਜ਼ਰੂਰ ਵਰਤ ਕੇ ਦੇਖੋ।
ਹਾਂਜੀ ਹਾਂ।
ਬਾਕੀ ਨੰਬਰ ਜਿਹੜਾ ਵਾ ਦਵਿੰਦਰ ਬੋਲਦਾ, ਬੋਲ ਵੀ ਦਵਿੰਦਰ।
ਹਾਂਜੀ, ਚੁਰਾਨਵੇਂ ਇੱਕ ਸੌ ਸੱਤਰ ਜੀ, ਛਿਹੱਤਰ ਜ਼ੀਰੋ ਜ਼ੀਰੋ ਇੱਕ।
ਹਾਂਜੀ, ਚੁਰਾਨਵੇਂ ਇੱਕ ਸੌ ਸੱਤਰ ਛਿਹੱਤਰ ਜ਼ੀਰੋ ਜ਼ੀਰੋ ਇੱਕ ਇਹਨਾਂ ਦਾ ਨੰਬਰ ਆ।
ਹਾਂਜੀ, ਪੱਦੀ।
ਪੱਦੀ ਬੱਸ ਸਟੈਂਡ ਦੇ ਕੋਲੇ ਆ ਜੀ ਮੰਗਟ ਮੈਡੀਕਲ ਸਟੋਰ।
ਹਾਂਜੀ।
ਜ਼ਰੂਰ ਇੱਕ ਵਾਰ ਉਹਦੇ ਵਿਜ਼ਿਟ ਕਰਿਓ, ਤੇ ਨੰਬਰ ਤੇ ਤੁਸੀਂ ਕਾਲ ਕਰੋਗੇ, ਨੇੜੇ ਤੇੜੇ ਹੋ ਸਕਦਾ ਵੀ ਇਹ ਪਹੁੰਚ ਵੀ ਕਰ ਦੇਣਗੇ।
ਹਾਂਜੀ ਹਾਂਜੀ।
ਬਾਕੀ ਚੀਜ਼ ਮੈਨੂੰ ਚੰਗੀ ਲੱਗੀ ਆ, ਸ਼ੇਅਰ ਜ਼ਰੂਰ ਕਰ ਦਿਓ।
ਹਾਂਜੀ।